ਸਤਿ ਸ੍ਰੀ ਅਕਾਲ ਮੇਰੇ YouTube ਵਾਲੇ ਵੀਰਾਂ ਨੂੰ। ਇੱਕ ਜੋੜਾ ਲਾਇਆ ਜੀ ਆਪਾਂ। ਆਹ ਰੱਤਾ kabutar ਚਿੱਟੀਆਂ ਦਾ, ਆਹ ਕਬੂਤਰੀ ਆ ਕਾਲੀ ਚਿੱਟੀ ਦੀ। ਇਹ ਆਪਣੇ ਘਰ ਦੇ ਪੱਠੇ ਨੇ ਪਿਛਲੇ ਸਾਲ ਵਾਲੇ। ਇੱਕ ਜੋੜਾ ਆਹ ਲਾਇਆ। ਆਹ kabutar ਦੀਆਂ ਅੱਖਾਂ ਚਿੱਟੀਆਂ, ਆਹ ਪੱਲਾ ਜੀ। ਆਹ ਨੇ ਪੰਜੇ। ਆਹ ਕਬੂਤਰੀ ਆ ਕਾਲੀ ਚਿੱਟੀ ਦੀ। ਆਹ ਖੰਭ ਨੇ, ਆਹ ਪੰਜੇ ਆ। ਇਹ kabutar ਆ ਬਿੰਦਰ ਵਾਲਿਆਂ ਚੋਂ। ਦੱਸਿਓ ਕਿਵੇਂ ਜੋੜਾ ਲੱਗਿਆ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਿਓ।